ਪੰਜਾਬ ਸਰਕਾਰ ਨਸ਼ਿਆਂ ਨੂੰ ਲੈ ਕੇ ਬੜੀ ਕਿਤੇ ਨਾ ਕਿਤੇ ਸਖਤ ਨਜ਼ਰ ਆ ਰਹੀ ਹੈ। ਅੱਜ ਲੁਧਿਆਣਾ ਦੇ ਵਿੱਚ ਵੀ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ ਨਸ਼ਿਆਂ ਨੂੰ ਲੈ ਕੇ, ਨਸ਼ਾ ਖਤਮ ਕਰਨ ਨੂੰ ਲੈ ਕੇ ਵੱਡਾ ਉਪਰਾਲਾ ਜਿਹੜਾ ਲੁਧਿਆਣਾ ਦੇ ਵਿੱਚ ਕੀਤਾ ਗਿਆ। ਭਾਦਸੋਂ ਪੁਲਿਸ ਵੱਲੋਂ ਕੱਲ੍ਹ ਜਿੰਦਲਪੁਰ ਦੇ ਵਿੱਚ ਇੱਕ ਨਸ਼ਾ ਤਸਕਰ ਨੂੰ ਜਦੋਂ ਗ੍ਰਿਫਤਾਰ ਕਰਨ ਜਾਂਦੀ ਆ ਤਾਂ ਪੁਲਿਸ ਦੀ ਗੱਡੀ ਤੇ ਹਮਲਾ ਹੋ ਜਾਂਦਾ। ਗੱਲਬਾਤ ਕਰਾਂਗੇ ਇੰਸਪੈਕਟਰ ਜਸਪ੍ਰੀਤ ਭਾਦਸੋਂ ਦੇ ਨਾਲ ਕਿ ਪੂਰਾ ਮਾਮਲਾ ਕੀ ਸੀ, ਕਿਉਂ ਲੋਕਾਂ ਵੱਲੋਂ ਗੱਡੀ ਤੇ ਪਥਰਾਓ ਆ ਜਿਹੜਾ ਕੀਤਾ ਗਿਆ। ਸਰ, ਕੀ ਪੂਰਾ ਮਾਮਲਾ ਕੀ ਸੀ ਇਹ ਜਿਹੜਾ?
ਹਾਂਜੀ, ਅਸੀਂ ਮੁਕੱਦਮਾ ਨੰਬਰ 28 ਜਿਹੜਾ 10/3/25 ਅੰਡਰ ਸੈਕਸ਼ਨ 21, 27, 61, 85, ਜਿਹੜਾ ਕਿ ਦਵਿੰਦਰ ਉਰਫ ਗੈਵੀ ਸਨ of Darshan Singh, ਜਿਹੜਾ ਕਿ ਜਿੰਦਲਪੁਰ ਦਾ ਰਹਿਣ ਵਾਲਾ, ਇਹਦੇ ਖਿਲਾਫ ਅਸੀਂ ਇਹ ਜਿਹੜਾ ਮੁਕੱਦਮਾ ਦਰਜ ਕੀਤਾ ਸੀ। ਸੋ ਉਸ ਦਿਨ ਇਹ ਜਿਹੜਾ ਬੰਦਾ ਜਿਹੜਾ ਚਕਮਾ ਦੇ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਸੀ। ਸੋ ਸਾਨੂੰ ਕੱਲ੍ਹ ਇਹਦੀ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਹ ਹੈਗਾ। ਸੋ ਉਸ ਬੇਸਿਸ 'ਤੇ ਅਸੀਂ ਜਿਹੜੀ ਕੱਲ੍ਹ ਇਹਦੇ ਘਰ ਰੇਡ ਕੀਤੀ ਸੀ। ਸੋ ਜਿਸ ਨੂੰ ਅਸੀਂ ਅਰੈਸਟ ਕਰਕੇ, ਇਸ ਨੂੰ ਕਾਬੂ ਕਰਕੇ ਇਸ ਮੁਕੱਦਮੇ ਦੇ ਵਿੱਚ ਜਿਹੜੀ ਇਹਦੀ ਅਰੈਸਟ ਪਾਈ ਹੈਗੀ।
ਬਿਲਕੁਲ, ਜਿਹੜੇ ਹਮਲਾ ਕਰਦੇ ਨੇ ਗੱਡੀ ਤੇ ਉਹ ਕੌਣ ਨੌਜਵਾਨ ਨੇ? ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਰੀ ਨੂੰ ਤੇ ਉਸ ਤੋਂ ਬਾਅਦ ਹਮਲਾ ਹੁੰਦਾ ਕਿ ਗੱਡੀ ਖੜ੍ਹੀ ਤੇ ਕਿ ਜਾਂਦਿਆਂ ਤੇ ਹਮਲਾ ਹੁੰਦਾ ਹੈ?
ਨਹੀਂ, ਜਦੋਂ ਇਹਨੂੰ ਅਸੀਂ ਅਰੈਸਟ ਕਰਕੇ ਲੈ ਕੇ ਜਾ ਰਹੇ ਸੀ ਤਾਂ ਅਪਰੋਕਸੀਮੇਟਲੀ 100 ਕਿਲੋਮੀਟਰ ਅੱਗੇ ਜਾ ਕੇ, ਹਾਂਜੀ ਹਾਂ, ਇਹਦੇ ਘਰ ਤੋਂ ਉੱਥੇ ਜਦੋਂ ਗੱਡੀ ਮੁੜ ਰਹੀ ਸੀ ਤਾਂ ਪਿੱਛੋਂ ਕਿਸੇ ਬੰਦੇ ਨੇ ਜਿਹੜੀ ਇੱਕ ਇੱਟ ਮਾਰੀ ਸੀ ਗੱਡੀ ਦੇ, ਬਟ ਸਾਨੂੰ ਬਾਅਦ ਦੇ ਵਿੱਚ ਉਹਦੀ ਜਿਹੜੀ ਸ਼ਨਾਖਤ ਹੋਈ ਆ, ਉਹਦੇ ਬਾਰੇ ਪਤਾ ਲੱਗਿਆ, ਉਹ ਇਸਦਾ ਸਕਾ ਭਰਾ ਹੈਗਾ ਗੈਰੀ।
100 ਮੀਟਰ।
ਸੋ ਜਿਹੜਾ ਹੈਗਾ ਇਸ ਨੂੰ ਵੀ ਅਸੀਂ ਜਲਦੀ ਜਿਹੜਾ ਨਾਮਜ਼ਦ ਕਰ ਲਿਆ ਹੈਗਾ ਅਤੇ ਇਹਨੂੰ ਜਲਦੀ ਹੀ ਗ੍ਰਿਫਤਾਰ ਕਰਕੇ ਅਤੇ ਇਹਨੂੰ ਜੇਲ੍ਹ ਭੇਜਾਂਗੇ।
ਬਿਲਕੁਲ, ਜਿਹਦੇ ਤੇ ਮੁਕੱਦਮੇ ਦਰਜ ਨੇ ਉਹਨਾਂ ਨੂੰ ਅਰੈਸਟ ਦੌਰਾਨ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ, ਕੋਈ ਰਿਮਾਂਡ ਮਿਲਿਆ?
ਹਾਂਜੀ ਹਾਂ, ਜਿਹੜਾ ਇਹ ਮੁਕੱਦਮੇ ਦਾ ਦੋਸ਼ੀ ਹੈਗਾ ਦਵਿੰਦਰ ਸਿੰਘ ਉਰਫ ਗੈਵੀ, ਇਹਦੇ ਪਹਿਲਾਂ ਵੀ ਜਿਹੜੇ ਐਨਡੀ ਦੇ ਵੱਖ-ਵੱਖ ਥਾਣਿਆਂ ਦੇ ਵਿੱਚ 4 ਮੁਕੱਦਮੇ ਦਰਜ ਹੈਗੇ ਨੇ। ਸੋ ਅਸੀਂ ਇਸ ਨੂੰ ਅੱਜ ਇਹਦੀ ਅਰੈਸਟ ਪਾ ਕੇ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ, ਜਿੱਥੋਂ ਅਸੀਂ ਇਹਨੂੰ ਦਾ 3 ਦਿਨ ਦਾ ਰਿਮਾਂਡ ਅਸੀਂ ਜਿਹੜਾ ਹਾਸਲ ਕੀਤਾ। ਸੋ ਡਿਊਰਿੰਗ ਅਸੀਂ ਇਸ ਰਿਮਾਂਡ ਇਸ ਤੋਂ ਹੋਰ ਪੁੱਛਗਿੱਛ ਕਰਕੇ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਕੀ ਕੰਮ ਕਰਦਾ ਸੀ, ਅਸੀਂ ਉਹ ਹੋਰ ਵੀ ਕੋਸ਼ਿਸ਼ ਕਰਾਂਗੇ, ਸਾਨੂੰ ਇਸ ਤੋਂ ਹੋਰ ਰਿਕਵਰੀ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਹਾਂ, ਬਿਲਕੁਲ, ਰਿਮਾਂਡ ਹਾਸਲ ਕੀਤਾ ਗਿਆ। ਜਿਸ ਵਿਅਕਤੀ ਤੇ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਨੇ, 3 ਤੋਂ 4 ਦੱਸੇ ਜਾ ਰਹੇ ਨੇ, ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਜੋ ਹਮਲਾ ਕਰਨ ਵਾਲਾ ਸੀ ਉਹ ਅਜੇ ਫਰਾਰ ਆ, ਉਸ ਤੇ ਵੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਭਾਦਸੋਂ ਤੋਂ ਹਰਮੀਤ ਸਿੰਘ ਮਾਨ।